ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਏਕ ਨਿਮਖ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਇ। ਸੋਈ ਸਨੰਦੜੀ ਮੇਰਾ ਤਨ ਮਨ ਮੋਲਾ, ਨਾਮ ਜਪੰਦੜੀ ਲਾਲੀ। ਪੰਧ ਚਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਦੇ ਅੰਦਰ 18 ਭਾਦਰੋਂ ਦਾ ਜੋ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ 18 ਭਾਦਰੋਂ ਜੋ ਕਿ ਬਾਬਾ ਵਡਭਾਗ ਸਿੰਘ ਜੀ 1716 ਈਸਵੀ ਨੂੰ ਬਾਬਾ ਗੁਰਦਿੱਤਾ ਜੀ ਦੀ ਵੰਸ਼ ਪਰੰਪਰਾ ਵਿੱਚ ਹੋਏ ਸੋਢੀ ਵਡਭਾਗ ਸਿੰਘ ਜੀ, ਜਿਹਦਾ ਜਨਮ ਬਾਬਾ ਰਾਮਦਾਸ ਸੋਢੀ ਦੇ ਘਰ ਮਾਈ ਰਾਜ ਕੌਰ ਦੀ ਕੁੱਖ ਤੋਂ ਕਰਤਾਰਪੁਰ ਵਿੱਚ 13 ਅਗਸਤ 1716 ਈ ਨੂੰ ਹੋਇਆ। ਇਸ ਦਾ ਮੁੱਲ ਵਡਭਾਗ ਪਹਿਲਾਂ ਦਾ ਜਿਹੜਾ ਮੂਲ ਨਾਮ ਸੀ, ਇਹ ਵਡਭਾਗ ਦਾਸ। ਕਰਤਾਰਪੁਰ ਦੇ ਜਥੇਦਾਰ ਕਰਮ ਸਿੰਘ ਦੀ ਪ੍ਰੇਰਣਾ ਦੇ ਨਾਲ ਦੋਵੇਂ ਪਿਓ ਪੁੱਤ ਸਿੰਘ ਬਣ ਗਏ ਅਤੇ ਕਰਮਵਾਰ ਰਾਮ ਸਿੰਘ ਅਤੇ ਵਡਭਾਗ ਸਿੰਘ ਅਖਵਾਏ। ਸੰਨ 1737 ਈ ਵਿੱਚ ਬਾਬਾ ਰਾਮ ਸਿੰਘ ਜੀ ਦੇ ਦੇਹਾਂਤ ਤੋਂ ਬਾਅਦ ਸੋਢੀ ਵਡਭਾਗ ਸਿੰਘ ਉਸ ਦਾ ਉੱਤਰਾਧਿਕਾਰੀ ਬਣਿਆ ਤੇ ਇਸ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੋਂ ਅੰਮ੍ਰਿਤ ਪਾਨ ਕੀਤਾ ਤੇ ਦਲ ਖਾਲਸੇ ਦੀਆਂ ਕਈ ਮੁਹਿੰਮਾਂ ਵਿੱਚ ਹਿੱਸਾ ਲਿਆ। ਇਸ ਉੱਤੇ ਕੁਝ ਅਫਗਾਨ ਸਿਪਾਹੀਆਂ ਤੋਂ ਕਤਲ ਦਾ ਦੋਸ਼ ਲੱਗਾ ਕਿ ਲਾਹੌਰ ਦੇ ਹੁਕਮਰਾਨ ਨੇ ਕਰਤਾਰਪੁਰ ਉੱਤੇ ਫੌਜ ਚੜ੍ਹਾ ਦਿੱਤੀ ਅਤੇ ਸੋਢੀ ਵਡਭਾਗ ਸਿੰਘ ਆਪਣੇ ਅਨੁਯਾਈਆਂ ਦੀ ਖਾਲਸਾ ਦਲ ਦੇ ਨਾਲ ਮਦਦ ਨਾਲ ਸ਼ਾਹੀ ਫੌਜ ਦੇ ਘੇਰੇ ਵਿੱਚੋਂ ਨਿਕਲ ਗਿਆ ਅਤੇ ਹੁਸ਼ਿਆਰਪੁਰ ਉੱਥੇ ਪਹਾੜੀ ਇਲਾਕੇ ਵਿੱਚ ਗੰਗਰੇਟ ਅਤੇ ਅੱਬ ਤੋਂ ਹੁੰਦੇ ਹੋਇਆਂ ਪਿੰਡ ਮੌੜੀ, ਜ਼ਿਲ੍ਹਾ ਊਨਾ ਤੋਂ ਬਾਹਰ ਇੱਕ ਚਸ਼ਮੇ ਕੋਲ ਡੇਰਾ ਲਗਾ ਲਿਆ, ਜਿਸ ਉਸ ਡੇਰੇ ਤੇ ਜਿੱਥੇ ਇਹ ਬੇਰੀ ਦੇ ਥੱਲੇ ਬੈਠਾ ਆਸਣ ਲਗਾ ਕੇ। ਇਤਿਹਾਸ ਅਨੁਸਾਰ ਪਤਾ ਲੱਗਦਾ ਹੈ, ਕਿਸੇ ਜਾਲੀ ਜੰਗਲੀ ਭੇਡਾਂ ਚਾਰਨ ਵਾਲੇ ਨੇ ਕਹਿਣਾ ਕੀਤਾ ਕਿ ਬਾਬਾ ਜੀ, ਇੱਥੇ ਇੱਕ ਬਹੁਤ ਵੱਡਾ ਰਾਖਸ਼ ਰਹਿੰਦਾ ਹੈ।
ਕਹਿੰਦੇ ਉਹ ਬਹੁਤ ਤੰਗ ਕਰਦਾ ਹੈ, ਰਿੱਧੀਆਂ ਸਿੱਧੀਆਂ ਦਾ ਮਾਲਕ ਹੋਣ ਕਰਕੇ ਕਹਿੰਦੇ ਦੇਹਾਂ ਵੀ ਪਲਟ ਲੈਂਦਾ ਹੈ। ਤੁਸੀਂ ਇੱਥੋਂ ਚਲੇ ਜਾਓ ਅਤੇ ਹੋਰ ਕਿਤੇ ਜਾ ਕੇ ਡੇਰਾ ਲਾ ਲਓ। ਤੇ ਗੁਰੂ ਪਿਆਰਿਓ, ਕਹਿੰਦੇ ਬਾਬਾ ਵਡਭਾਗ ਸਿੰਘ ਨੇ ਉੱਥੇ ਫਿਰ ਸ਼ਬਦ ਦੀ ਆਰਾਧਨਾ ਕੀਤੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜੋ ਬਿਲਾਵਲ ਰਾਗ ਦੇ ਵਿੱਚ ਸ਼ਬਦ ਆਉਂਦਾ ਹੈ, ਤਾਤੀ ਵਾਉ ਨਾ ਲਾਗਈ, ਪਾਰ ਬ੍ਰਹਮ ਸਰਨਾਈ, ਚਹੁ ਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ, ਰਾਖ ਲਿਏ ਤਿਨ ਰਖਣਹਾਰ, ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਕਹਿੰਦੇ ਇਹ ਸ਼ਬਦ ਦਾ ਉਚਾਰਨ ਕੀਤਾ। ਰਾਮਕਾਰ ਕਰਕੇ ਇਹ ਸ਼ਬਦ ਦੀ ਤੇ ਭਗਤੀ ਸ਼ੁਰੂ ਕਰ ਦਿੱਤੀ ਹੈ। ਕਹਿੰਦੇ ਕੁਛ ਦਿਨ ਸਮਾਂ ਜਦੋਂ ਰਾਤ ਦਾ ਆਇਆ ਤੇ ਉਹ ਨਾਹਰ ਸਿੰਘ ਵੀਰ ਜਿਹੜਾ ਸੀ ਉੱਥੇ, ਉਹ ਵੀ ਭਗਤੀ ਵਾਲਾ, ਜਿਹਨੇ ਰਿੱਧੀਆਂ ਸਿੱਧੀਆਂ, ਜਿਹਨੂੰ ਲੋਕ ਰਾਖਸ਼ ਕਹਿੰਦੇ ਸੀ, ਕਹਿੰਦੇ ਉਸ ਇਨਸਾਨ ਨੇ ਆ ਕੇ ਬਾਬਾ ਵਡਭਾਗ ਸਿੰਘ ਨੂੰ ਕਹਿਣਾ ਕੀਤਾ। ਕਹਿੰਦੇ ਤੂੰ ਕੌਣ ਹੈ, ਕਿੱਥੋਂ ਆਇਆ? ਇਹ ਆਸਣ ਮੇਰਾ ਹੈ, ਇਹ ਘਰ ਮੇਰਾ ਹੈ, ਜਿੱਥੇ ਤੂੰ ਡੇਰਾ ਲਾ ਕੇ ਬਹਿ ਗਿਆ। ਅੱਜ ਆਪਾਂ ਵੀ ਆਪਣੇ ਘਰ ਤੇ ਕੋਈ ਕਬਜ਼ਾ ਕਰਦਾ ਹੋਵੇ, ਜਿਹੜਾ ਕੁਛ ਉਹਨੇ ਕਰਿਆ ਉਹੀ ਕੁਛ ਆਪਾਂ ਕਰਾਂਗੇ। ਘਰ ਛਡਾਉਣ ਵਾਸਤੇ ਕਈ ਪਾਪੜ ਵੇਲਣੇ ਪੈਂਦੇ ਨੇ। ਕਹਿੰਦੇ ਨਾਹਰ ਸਿੰਘ ਵੀਰ ਨੇ ਪਹਿਲਾਂ ਪਿਆਰ ਦੇ ਨਾਲ ਸਮਝਾਇਆ ਤੇ ਫਿਰ ਗੋਲੇ ਗੜੇ ਦਾ ਮੀਂਹ ਵਰਸਾਇਆ।
ਨੇਰੀ ਝੱਖੜ ਆਪਣੀਆਂ ਸ਼ਕਤੀਆਂ ਦਾ ਜ਼ੋਰ ਲਾਇਆ, ਪਰ ਗੁਰਬਾਣੀ ਕਹਿੰਦੀ ਹੈ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਈ। ਸਾਹਿਬ ਕੀ ਸੇਵਕ ਰਹੇ ਸਰਨਾਈ, ਆਪੇ ਬਖਸ਼ੇ ਆਪੇ ਦੇ ਵਡਿਆਈ। ਇਸ ਵਾਸਤੇ ਕਹਿੰਦੇ ਸ਼ਬਦ ਦੀ ਕਾਰ ਕੱਢ ਕੇ ਜਿੱਥੇ ਬਾਬਾ ਵਡਭਾਗ ਸਿੰਘ ਬੈਠੇ ਸਨ ਤੇ ਗੁਰੂ ਪਿਆਰਿਓ, ਉਸ ਜਗ੍ਹਾ ਤੇ ਨਾਹਰ ਸਿੰਘ ਨੇ ਕਈ ਕੁਛ ਕੀਤਾ। ਅਗਨੀ ਦੇ ਬਾਣ ਵੀ ਛੱਡੇ ਨੇ, ਗੋਲੇ ਗੜੇ ਦਾ ਮੀਂਹ ਵੀ ਵਰਸਾਇਆ, ਨੇਰੀ ਝੱਖੜ ਵੀ ਆਪਦੀ ਸ਼ਕਤੀ ਦੁਆਰਾ ਚਲਾਇਆ। ਤੇ ਗੁਰੂ ਪਿਆਰਿਓ, ਕਹਿੰਦੇ ਫਿਰ ਜਦੋਂ ਕਿਸੇ ਪਾਸੇ ਜ਼ੋਰ ਨਾ ਚੱਲਿਆ, ਇਹਦੇ ਤਿੰਨ ਭਰਾ ਹੋਰ ਵੀ ਸਨ, ਕਾਲਾ ਵੀਰ, ਹਨੂਮਾਨ ਵੀਰ ਤੇ ਚਾਰੇ ਭਰਾ ਜਦੋਂ ਇਹਨਾਂ ਨੇ ਸੱਦੇ ਆ ਨਾ, ਉਹਨਾਂ ਨੇ ਆਪਦੀ ਸ਼ਕਤੀ ਦੁਆਰਾ ਕੁਛ ਮਦਦ ਕਰਨ ਦਾ ਯਤਨ ਕੀਤਾ ਕਹਿੰਦੇ, ਪਰ ਉਹਨਾਂ ਦਾ ਵੀ ਵੱਸ ਨਹੀਂ ਚੱਲਿਆ। ਅਖੀਰੀ ਹੱਥ ਜੋੜ ਕੇ ਬੇਨਤੀ ਕੀਤੀ ਹੈ, ਕਹਿੰਦੇ ਮਹਾਰਾਜ, ਸਾਡੀਆਂ ਸ਼ਕਤੀਆਂ ਵੀ ਤੁਹਾਡੇ ਅੱਗੇ ਹੀਨ ਹੋ ਗਈਆਂ ਨੇ, ਬਲਹੀਨ ਹੋਣ ਕਰਕੇ ਸਾਡਾ ਕੋਈ ਜ਼ੋਰ ਨਹੀਂ ਚੱਲਦਾ, ਤੁਸੀਂ ਕੌਣ ਹੋ? ਤੇ ਕਹਿੰਦੇ ਜਦੋਂ ਕੋਈ ਸ਼ਰਨ ਦੇ ਵਿੱਚ ਆਉਂਦਾ ਹੈ ਨਾ, ਸੰਤ ਮਹਾਪੁਰਸ਼ ਕਹਿੰਦੇ ਬਖਸ਼ ਦਿਆ ਕਰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੀਏ, ਬਾਣੀ ਪੜ੍ਹੀਏ ਤੇ ਮਹਾਰਾਜ ਕਹਿੰਦੇ ਪਾਪਾਂ ਦੇ ਭਾਰ ਹੌਲੇ ਹੋ ਜਾਂਦੇ ਨੇ। ਗੁਰਬਾਣੀ ਇਹ ਵੀ ਕਹਿੰਦੀ ਹੈ, ਭਰੀਐ ਮੱਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਤੇ ਜੇ ਕੋਈ ਸ਼ਰਨ ਦੇ ਵਿੱਚ ਆ ਜਾਂਦਾ ਹੈ ਤੇ ਗੁਰੂ ਮਹਾਰਾਜ ਕਹਿੰਦੇ ਗਲ ਨਾਲ ਲਾ ਲੈਂਦੇ ਨੇ। ਕਹਿੰਦੇ ਬਾਬਾ ਵਡਭਾਗ ਸਿੰਘ ਨੇ ਉਹਨਾਂ ਨੂੰ ਜਦੋਂ ਕਹਿੰਦੇ ਸ਼ਰਨ ਦੇ ਵਿੱਚ ਆਏ ਤੇ ਫਿਰ ਇੱਕ ਪਿੰਜਰਾ ਜਿਹੜਾ ਸੀ ਲੋਹੇ ਦਾ ਤਿਆਰ ਕੀਤਾ। ਉਸ ਪਿੰਜਰੇ ਦੇ ਵਿੱਚ ਅੱਜ ਵੀ ਤੁਸੀਂ ਉਹ ਪਿੰਜਰਾ ਵੇਖਦੇ ਹੋ, ਉਹਨਾਂ ਦੇ ਅਸਥਾਨਾਂ ਤੇ ਪਿੰਜਰਾ ਪਿਆ ਹੁੰਦਾ।
ਧੌਲੀ ਧਾਰ ਥੱਲੇ ਜਾਓ, ਡੇਰਾ ਸਾਹਿਬ ਜਦੋਂ ਜਾਂਦੇ ਨੇ ਤੇ ਧੌਲੀ ਧਾਰ ਦੇ ਥੱਲੇ ਜਿਹੜੇ ਉਹ ਆਸਣ ਬਣੇ ਹੋਏ ਨੇ, ਧੂਣੇ ਬਣੇ ਹੋਏ ਨੇ, ਉੱਥੇ ਪਿੰਜਰੇ ਨਜ਼ਰ ਆਉਂਦੇ ਨੇ, ਕਿਉਂਕਿ ਉੱਥੇ ਕੁਦਰਤੀ ਚਸ਼ਮਾ ਜਿਹੜਾ ਪਾਣੀ ਦਾ ਚੱਲਦਾ ਹੈ, ਪਰਮਾਤਮਾ ਦੀ ਬਖਸ਼ਿਸ਼ ਹੋਣ ਦੇ ਨਾਲ ਉਹ ਐਟੋਮੈਟਿਕ ਪਾਣੀ ਆਪੇ ਚੱਲਦਾ ਰਹਿੰਦਾ ਧੌਲੀ ਧਾਰ ਦਾ। ਤੇ ਗੁਰੂ ਪਿਆਰਿਓ, ਕਹਿੰਦੇ ਉਹ ਜਦੋਂ ਸ਼ਬਦ ਦੀ ਬਾਣੀ ਪੜ੍ਹ ਕੇ ਪਾਣੀ ਦਾ ਛਿੱਟਾ ਮਾਰ ਕੇ ਕਹਿੰਦੇ ਬਾਲਕ ਰੂਪ ਬਣਾ ਲਿਆ। ਬਾਲਕ ਰੂਪ ਬਣਾਉਣ ਤੋਂ ਬਾਅਦ ਕਹਿੰਦੇ ਪਿੰਜਰੇ ਦੇ ਵਿੱਚ ਬੰਦ ਕਰ ਦਿੱਤਾ ਹੈ। ਕੋਈ ਅਪਰਾਧੀ ਜਦੋਂ ਕਹਿੰਦੇ ਜੇਲ੍ਹ ਦੇ ਵਿੱਚ ਜਾਂਦਾ, ਉਹ ਬੇੜੀਆਂ ਲਾਉਂਦੇ ਨੇ ਤੇ ਬੈਰਕਾਂ ਦੇ ਅੰਦਰ, ਜੇਲ੍ਹਾਂ ਦੇ ਅੰਦਰ ਕਹਿੰਦੇ ਬੰਦ ਕਰਦੇ ਨੇ। ਸਵੇਰੇ ਸ਼ਾਮ ਉਹਨਾਂ ਦੀ ਗਿਣਤੀ ਵੀ ਹੁੰਦੀ ਹੈ, ਪਰ ਕਹਿੰਦੇ ਬਾਬਾ ਵਡਭਾਗ ਸਿੰਘ ਨੇ ਇਹਨਾਂ ਦਾ ਖਾਣਾ ਪੀਣਾ ਜਿਹੜਾ ਉਹ ਬੰਦ ਕਰ ਦਿੱਤਾ ਹੈ। ਖਾਣਾ ਪੀਣਾ ਜਦੋਂ ਇਨਸਾਨ ਦਾ ਕਿਸੇ ਦਾ ਵੀ ਬੰਦ ਹੋ ਜਾਵੇ, ਫਿਰ ਭੁੱਖ ਸਤਾਉਂਦੀ ਹੈ ਤੇ ਉਹ ਢਿੱਡ ਭਰਨ ਵਾਸਤੇ ਫਿਰ ਤਰਲੇ ਕਰਦਾ ਬਾਬਾ ਵਡਭਾਗ ਸਿੰਘ ਦੇ। ਕਹਿੰਦਾ, ਮਹਾਰਾਜ ਬਾਬਾ ਜੀ, ਮੈਨੂੰ ਕਹਿੰਦਾ ਪਿੰਜਰੇ ਚੋਂ ਕੱਢੋ, ਜੋ ਤੁਸੀਂ ਕਹੋਗੇ ਉਹੋ ਹੀ ਹੁਕਮ ਤੁਹਾਡਾ ਸਿਰ ਮੱਥੇ ਮੰਨਿਆ ਜਾਊਗਾ। ਤੇ ਗੁਰੂ ਪਿਆਰਿਓ, ਕੁਛ ਸ਼ਰਤਾਂ ਕਹਿੰਦੇ ਜਦੋਂ ਬਾਬਾ ਵਡਭਾਗ ਸਿੰਘ ਨੇ ਰੱਖੀਆਂ ਨੇ, ਕਹਿਣ ਲੱਗੇ ਕਲਯੁਗ ਦਾ ਸਮਾਂ ਹੈ, ਆਪਦੇ ਮਤਲਬ ਵਾਸਤੇ ਲੋਕ ਬਹੁਤ ਕੁਛ ਕਰਿਆ ਕਰਦੇ ਨੇ। ਤੇ ਗੁਰੂ ਪਿਆਰਿਓ, ਕਹਿੰਦੇ ਅੱਜ ਵੀ ਜਾਦੂ ਟੂਣੇ ਜਿਹੜੇ ਨੇ ਸੰਸਾਰ ਦੇ ਵਿੱਚ ਚੱਲਦੇ ਨੇ, ਪਰ ਜਿਹੜੇ ਬਾਣੀ ਪੜ੍ਹਦੇ ਨੇ, ਚੌਪਈ ਸਾਹਿਬ ਦੇ ਵਿੱਚ ਵੀ ਆਉਂਦਾ ਹੈ ਨਾ, ਖੜਗ ਕੇਤ ਮੈਂ ਸਰਨ ਤੁਹਾਰੀ, ਆਪ ਹਾਥ ਦੇ ਲੇਹੁ ਉਬਾਰੀ, ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਕਹਿੰਦੇ ਉਹਨਾਂ ਜਿਹੜੇ ਆਪਦੇ ਮਤਲਬ ਵਾਸਤੇ ਜਾਦੂ ਟੂਣੇ ਚੁਰਾਹਿਆਂ ਦੇ ਵਿੱਚ ਕਰਦੇ ਨੇ, ਘਰਾਂ ਦੇ ਵਿੱਚ ਕਰਦੇ ਨੇ, ਤੇ ਗੁਰੂ ਪਿਆਰਿਓ, ਫਿਰ ਬਾਬਾ ਵਡਭਾਗ ਸਿੰਘ ਨੇ ਉੱਥੇ ਉਹਨੂੰ ਕਹਿਣਾ ਕੀਤਾ ਹੈ। ਕਹਿੰਦਾ ਜਿਹੜਾ ਵੀ ਸਾਡੇ ਅਸਥਾਨ ਤੇ ਆਵੇਗਾ, ਤੇਰੀ ਯਾਦਗਾਰ ਬਣਾਵਾਂਗੇ।
ਜਿਹੜਾ ਤੇਰੇ ਅਸਥਾਨ ਤੇ ਆਇਆ ਕਰੂਗਾ, ਧੋਲੀ ਧਾਰ ਦੇ ਥੱਲੇ ਇਸ਼ਨਾਨ ਕਰਿਆ ਕਰੂ, ਤੇਰੇ ਆਸਣ ਤੇ ਆ ਕੇ ਮੱਥਾ ਟੇਕਿਆ ਕਰੂਗਾ, ਜਿਹੜੀਆਂ ਡੋਲੀਆਂ ਖਿਡਾਇਆ ਕਰੇਗਾ। ਜਾਂ ਜਿੱਥੇ ਕੋਈ ਚੀਜ਼ ਕਈ ਵਾਰੀ ਅੜ ਵੀ ਜਾਂਦੀ ਹੈ, ਆਪਾਂ ਵੱਡੇ ਵੱਡੇ ਬੇਲੀ ਵੇਖਦੇ ਹਾਂ, ਕਹਿੰਦੇ ਨਾ ਉਹ ਪੁਲਿਸ ਵਾਲਿਆਂ ਤੋਂ ਸੂਤ ਆਉਂਦੇ ਆ, ਨਾ ਪਿੰਡ ਵਾਲਿਆਂ ਤੋਂ, ਤੇ ਅੱਗੋਂ ਕਈ ਕੁਛ ਕਰ ਵੀ ਜਾਂਦੇ ਨੇ। ਤੇ ਗੁਰੂ ਪਿਆਰਿਓ ਕਹਿੰਦੇ ਐਸੇ ਤਰ੍ਹਾਂ ਹੀ ਕਹਿੰਦੇ ਕਈ ਕਲਬੂਤ ਡੋਲੀਆਂ ਜਿਹੜੀਆਂ ਸਰੀਰਾਂ ਦੇ ਵਿੱਚ ਵੜ ਜਾਂਦੀਆਂ ਨੇ, ਕਈ ਪਰਿਵਾਰਾਂ ਦੇ ਪਰਿਵਾਰ ਖਤਮ ਹੋ ਜਾਂਦੇ ਐ, ਜੀਵਨ ਖਤਮ ਹੋ ਜਾਂਦਾ ਉਹਨਾਂ ਦਾ, ਪਰ ਕਹਿੰਦੇ ਖਹਿੜਾ ਨਹੀਂ ਛੱਡਦਾ। ਪਰ ਉਹ ਡੇਰਾ ਸਾਹਿਬ ਅਸਥਾਨ ਜਿਹੜਾ ਬਣਿਆ, ਉੱਥੇ ਲੋਕ ਸਰਧਾ ਦੇ ਨਾਲ ਜਾਂਦੇ ਨੇ ਤੇ ਜਾ ਕੇ ਗੁਰੂ ਪਿਆਰਿਓ ਡੋਲੀਆਂ ਖੇਡਦੀਆਂ ਨੇ। ਬੇਰੀ ਸਾਹਿਬ ਵੀ ਜਾ ਕੇ ਖੇਡਦੀਆਂ ਨੇ, ਗੁਰਦੁਆਰਾ ਸਾਹਿਬ ਬਣਿਆ ਹੋਇਆ ਉਹਨਾਂ ਨੇ, ਉੱਥੇ ਅੰਮ੍ਰਿਤ ਵੀ ਛਕਾਉਂਦੇ ਨੇ। ਤੇ ਗੁਰੂ ਪਿਆਰਿਓ ਕਹਿੰਦੇ ਜਦੋਂ ਡੋਲੀਆਂ ਖੇਡ ਕੇ ਹਟ ਜਾਂਦੀਆਂ, ਫਿਰ ਗੁਰੂ ਵਾਲਾ ਸਿੱਖ ਬਣਾ ਦਿੰਦੇ ਨੇ, ਪਰ ਕਹਿੰਦੇ ਪੂਜਾ ਵਡਭਾਗ ਸਿੰਘ ਦੀ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਵੀ ਉੱਥੇ ਜਾ ਕੇ ਲੋਕ ਪ੍ਰਕਾਸ਼ ਕਰਦੇ ਨੇ, ਅਰਦਾਸਾਂ ਬੇਨਤੀਆਂ ਵੀ ਕਰਾਉਂਦੇ ਨੇ ਤੇ ਗੁਰੂ ਪਿਆਰਿਓ ਸੁੱਖਾਂ ਵੀ ਪੂਰੀਆਂ ਹੁੰਦੀਆਂ ਨੇ। ਇਸ ਵਾਸਤੇ ਕਹਿੰਦੇ ਨਾਹਰ ਸਿੰਘ ਨੂੰ ਕਹਿਣਾ ਕੀਤਾ, ਕਹਿੰਦੇ ਤੈਨੂੰ ਅਸੀਂ ਛੱਡ ਦਿਆਂਗੇ, ਪਰ ਸਾਡਾ ਕਹਿਣਾ ਮੰਨਣਾ ਪੈਣਾ, ਸਾਡੇ ਕੋਲੇ ਰਹਿਣਾ ਪੈਣਾ, ਤੇ ਜਿਹੜੀ ਕੋਈ ਚੀਜ਼ ਅੜ ਜਾਵੇ ਫਿਰ ਉਹਨੂੰ ਤੂੰ ਜਾ ਕੇ ਲਿਆਉਣਾ। ਅਸੀਂ ਤੈਨੂੰ ਭੇਜਿਆ ਕਰਾਂਗੇ, ਅਸਥਾਨ ਦੱਸ ਕੇ ਸ਼ਬਦ ਪੜ੍ਹ ਕੇ ਤੈਨੂੰ ਤੋਰਾਂਗੇ ਤੇ ਤੂੰ ਜਾ ਕੇ ਲਿਆਉਣਾ। ਜਿਵੇਂ ਅਪਰਾਧੀਆਂ ਦੇ ਹੱਥਾਂ ਨੂੰ ਹੱਥ ਕੜੀਆਂ ਲੱਗ ਜਾਂਦੀਆਂ ਨੇ, ਸੰਗਲ ਪਾ ਕੇ ਕਹਿੰਦੇ ਜਿਵੇਂ ਪਸ਼ੂ ਬੰਨ੍ਹ ਕੇ ਲਿਜਾਈਦਾ ਹੈ, ਤੇ ਬੰਦੇ ਨੂੰ ਇਦਾਂ ਹੀ ਫੜ ਕੇ ਲੈ ਕੇ ਜਾਂਦੇ ਨੇ। ਤੇ ਨਾਹਰ ਸਿੰਘ ਨੂੰ ਕਹਿਣ ਲੱਗੇ ਵੀ ਤੇਰਾ ਵੀ ਇਹੀ ਕੰਮ ਹੈ, ਤੈਨੂੰ ਇਹ ਅਸੀਂ ਕੰਮ ਸੌਂਪਾਂਗੇ, ਜਿਹੜੀ ਡੋਲੀ ਅੜ ਜਾਂਦੀ, ਜਿਹੜਾ ਕੋਈ ਕਲਬੂਤ ਭੂਤ ਜਿਹੜਾ ਅੜ ਜਾਂਦਾ ਹੈ, ਉਹਨੂੰ ਲਿਆਉਣਾ ਹੈ। ਕਿਉਂਕਿ ਕਈ ਵਾਰ ਕਈ ਗੁਰੂ ਘਰਾਂ ਦੇ ਵਿੱਚ ਇਹੋ ਜਿਹੇ ਬੰਦੇ ਜਾਂਦੇ ਨੇ, ਬਾਹਰੋਂ ਪੁੱਠੇ ਮੁੜ ਜਾਂਦੇ ਨੇ, ਉਹਨਾਂ ਨੂੰ ਉਸ ਪਾਸੇ ਆਉਣ ਹੀ ਨਹੀਂ ਦਿੰਦੇ। ਕਿਉਂਕਿ ਗੁਰਬਾਣੀ ਜਦੋਂ ਸੁਣੂਗਾ, ਗੁਰਬਾਣੀ ਦੀਆਂ ਚਪੇੜਾਂ ਮੂੰਹ ਤੇ ਪੈਂਦੀਆਂ ਨੇ, ਵਾਰ-ਵਾਰ ਇੱਕ ਇੱਕ ਅੱਖਰ ਜਿਹੜਾ ਚਪੇੜ ਮਾਰਦਾ ਤੇ ਫਿਰ ਉਹਨਾਂ ਭੂਤਾਂ ਨੂੰ ਵੀ ਡਰ ਲੱਗਦਾ ਗੁਰੂ ਦੀ ਬਾਣੀ ਤੋਂ।
ਇਸ ਵਾਸਤੇ ਤਾਂ ਹੀ ਉਹਨਾਂ ਨੇ ਕਹਿਣਾ ਕੀਤਾ ਸੀਗਾ, ਬਿਲਾਵਲ ਮਹੱਲਾ ਪੰਜਵਾਂ, ਤਾਤੀ ਵਾਉ ਨ ਲਾਗਈ, ਪਾਰ ਬ੍ਰਹਮ ਸਰਨਾਈ, ਚਹੁ ਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੇ ਨਾ ਪਾਈ। ਕਹਿੰਦੇ ਜਿਨ੍ਹਾਂ ਨੇ ਰਾਮ ਨਾਮ ਦੀ ਬਾਣੀ ਦੀ ਪੜ੍ਹ ਕੇ ਕਾਰ ਕੱਢ ਲੈਂਦੇ, ਫਿਰ ਉੱਥੇ ਭੂਤ ਵੀ ਨਹੀਂ ਜਾਂਦੇ। ਇਸ ਵਾਸਤੇ ਇਹੋ ਜਿਹੇ ਜਿਨ੍ਹਾਂ ਦੇ ਕਰਮ ਹੁੰਦੇ, ਜਿਨ੍ਹਾਂ ਦੇ ਭੂਤ ਚਿੰਬੜੇ ਹੋਣ, ਉਹ ਗੁਰੂ ਘਰੇ ਵੀ ਨਹੀਂ ਜਾਂਦੇ। ਇਸ ਵਾਸਤੇ ਗੁਰੂ ਕਿਰਪਾ ਕਰਦਾ। ਉਹਨਾਂ ਨੇ ਨਾਹਰ ਸਿੰਘ ਨੂੰ ਕਿਹਾ ਵੀ ਫਿਰ ਉਹੋ ਜਿਹੇ ਬੰਦੇ ਨੂੰ ਤੂੰ ਲੈ ਕੇ ਆਉਣਾ। ਤੇ ਗੁਰੂ ਪਿਆਰਿਓ, ਪਿੰਜਰੇ ਦੇ ਵਿੱਚ ਤੜਫਦਾ ਹੋਇਆ ਨਾਹਰ ਸਿੰਘ ਨੇ ਫਿਰ ਜਿਹੜੇ ਬਚਨ ਬਾਬਾ ਵਡਭਾਗ ਸਿੰਘ ਨੇ ਕੀਤੇ, ਉਹਨਾਂ ਬਚਨਾਂ ਤੇ ਅੱਜ ਵੀ ਉਹ ਪੂਰਾ ਉਤਰਦਾ ਹੈ। ਕਿਉਂਕਿ ਬਚਨ ਕਰੇ ਸੋ ਖਿਸਕ ਜਾਏ ਸੋਈ ਨਰ ਕੱਚਾ, ਗੁਰਬਾਣੀ ਕਹਿੰਦੀ ਹੈ। ਫਿਰ ਉਹਨੂੰ ਕੱਚਿਆਂ 'ਚ ਗਿਣਿਆ ਜਾਂਦਾ ਤੇ ਜਿਹੜੇ ਬਚਨਾਂ ਦੇ ਵਿੱਚ ਵੱਜ ਜਾਂਦੇ ਨੇ, ਉਹਨਾਂ ਦਾ ਸਿਰ ਤੇ ਭਾਵੇਂ ਲੱਥ ਜਾਵੇ, ਸਿੱਖੀ ਸਿਦਕ ਨਹੀਂ ਛੱਡਦੇ, ਆਪਦਾ ਧਰਮ ਨਹੀਂ ਛੱਡਦੇ। ਐਸੇ ਤਰ੍ਹਾਂ ਹੀ ਅੱਜ ਉਸ ਧੋਲੀ ਧਾਰ ਤੇ ਨਾਹਰ ਸਿੰਘ ਵੀਰ ਦਾ ਸਥਾਨ ਬਣਿਆ ਹੋਇਆ, ਬਾਬਾ ਵਡਭਾਗ ਸਿੰਘ ਦਾ ਬਣਿਆ ਹੋਇਆ ਸਥਾਨ, ਅਤੇ ਨਾਲ ਹੀ ਬੀਬੀ ਭਾਨੀ ਉੱਥੇ ਡੋਲੀਆਂ ਖੜਾਇਆ ਕਰਦੇ ਸੀ, ਉਹ ਵੀ ਸਥਾਨ ਬਣਿਆ ਹੋਇਆ। ਤੇ ਗੁਰੂ ਪਿਆਰਿਓ, ਕਹਿੰਦੇ ਕੁਝ ਸਮਾਂ ਪਾ ਕੇ ਜਦੋਂ ਆਪਦਾ ਇਹਨਾਂ ਦਾ ਸਥਾਨ ਬਣ ਗਿਆ ਤੇ ਬਾਬਾ ਵਡਭਾਗ ਸਿੰਘ ਦੇ ਬਚ ਨਿਕਲਣ ਕਾਰਨ ਪਿੱਛੋਂ ਹੋਈ ਸੈਨਿਕਾਂ ਨੇ ਕਰਤਾਰਪੁਰ ਨੂੰ ਬਰਬਾਦ ਕਰ ਦਿੱਤਾ ਸੀ। ਜਿਹੜਾ ਇਹਨਾਂ ਦਾ ਘਰ ਸੀ, ਜਿਹੜਾ ਇਹਨਾਂ ਦਾ ਸਥਾਨ ਸੀ, ਜਿੱਥੇ ਗੁਰੂ ਧਾਮ ਨੂੰ ਅੱਗ ਲਗਾ ਦਿੱਤੀ ਅਤੇ ਥੰਮ ਸਾਹਿਬ ਉੱਥੇ ਗੁਰਦੁਆਰਾ ਵੀ ਬਣਿਆ ਹੋਇਆ ਸੀ, ਉਹ ਵੀ ਸਾੜ ਦਿੱਤਾ। ਜਦੋਂ ਇਸ ਗੱਲ ਦਾ ਪਤਾ ਦਲ ਖਾਲਸਾ ਨੂੰ ਲੱਗਾ ਤਾਂ ਬਦਲਾ ਲੈਣ ਲਈ ਕਹਿਣ ਲੱਗੇ, ਦਸੰਬਰ ਦੇ ਮਹੀਨੇ ਦੇ ਵਿੱਚ 1756 ਈ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਕਮਾਨ ਹੇਠ ਸਿੱਖਾਂ ਨੇ ਜਲੰਧਰ ਉੱਤੇ ਹਮਲਾ ਕੀਤਾ ਅਤੇ ਲਾਹੌਰ ਦੇ ਸੂਬੇਦਾਰ ਜਹਾਨ ਖਾਨ ਵੱਲੋਂ ਭੇਜੀ 20,000 ਦੀ ਸੈਨਾ ਨੂੰ ਮਹਿਲਪੁਰ ਨੇੜੇ ਖਦੇੜ ਦਿੱਤਾ ਅਤੇ ਬਾਅਦ ਵਿੱਚ ਅਫਗਾਨਾਂ ਨੂੰ ਪੰਜਾਬ ਤੋਂ ਭਜਾ ਦਿੱਤਾ। ਪਰ ਸੋਢੀ ਵਡਭਾਗ ਸਿੰਘ ਕਹਿੰਦੇ ਕਰਤਾਰਪੁਰ ਨੂੰ ਪਰਤਿਆ ਅਤੇ ਕਰਤਾਰਪੁਰ ਦੀ ਸੇਵਾ ਸੰਭਾਲ ਆਪਣੇ ਭੈਣ ਬੀਬੀ ਭਾਨੀ ਨੂੰ ਸੌਂਪ ਦਿੱਤੀ ਸੀ। ਮੋੜੀ ਵਾਲਿਆ ਸਥਾਨ ਤੇ ਰਹਿੰਦਿਆਂ ਇਸ ਦਾ 31 ਦਸੰਬਰ 1716 ਈ ਨੂੰ ਦੇਹਾਂਤ ਹੋਇਆ ਤੇ ਬਾਅਦ ਵਿੱਚ ਸਰਦੁਆਲੂਆਂ ਨੇ ਬਾਬਾ ਜੀ ਦੀ ਯਾਦ ਵਿੱਚ ਜੋ ਡੇਰਾ ਬਣਵਾਇਆ, ਉਹ ਡੇਰਾ ਬਾਬਾ ਵਡਭਾਗ ਸਿੰਘ ਦੇ ਨਾਂ ਦੇ ਨਾਲ ਪ੍ਰਸਿੱਧ ਹੋਇਆ। ਤੇ ਕੱਲ ਇਹਨਾਂ ਦਾ 18 ਭਾਦੋਂ 2 ਤਰੀਕ ਸੀ ਤੇ ਉਹਨਾਂ ਦਾ ਜਨਮ ਦਿਹਾੜਾ ਬੜੇ ਖੁਸ਼ੀਆਂ ਦੇ ਨਾਲ ਕਈ ਨਗਰਾਂ ਦੇ ਵਿੱਚ ਮਨਾਇਆ ਗਿਆ। ਉਸ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਦਾਸ ਨੇ ਥੋੜਾ ਜਿਹਾ ਉਪਰਾਲਾ ਕਰਕੇ ਇਹ ਵੀਡੀਓ ਜਿਹੜੀ ਇਹ ਤਿਆਰ ਕੀਤੀ ਆ, ਕਿਉਂਕਿ ਕੱਲ ਪਿੰਡ 34 PS ਦੋ ਅਖੰਡ ਪਾਠਾਂ ਦੇ ਭੋਗ ਪਾਏ ਗਏ ਸਨ। ਬੜੀ ਸ਼ਰਧਾ ਦੇ ਨਾਲ ਕਹਿੰਦੇ ਉੱਥੇ ਸੰਗਤਾਂ ਨੇ ਸੇਵਾ ਕੀਤੀ ਆ, ਲੰਗਰ ਪਾਣੀ ਵੀ ਚੱਲਦੇ ਰਹੇ ਹੈ। ਤੇ ਉਹਨਾਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਬਾਬਾ ਵਡਭਾਗ ਸਿੰਘ ਦੇ ਮੰਨਣ ਵਾਲੇ ਗੁਰਸਿੱਖਾਂ ਨੂੰ ਅਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ, ਕਿਉਂਕਿ ਆਪ ਉਹਨਾਂ ਨੇ ਪਹਿਲਾਂ ਗੁਰੂ ਦੇ ਲੜ ਲੱਗੇ ਅਤੇ ਹੁਣ ਵੀ ਸਰਬੱਤ ਦੇ ਭਲੇ ਵਾਸਤੇ ਲੋਕ ਉੱਥੇ ਜਾਂਦੇ ਨੇ, ਜਾ ਕੇ ਸ਼ਰਧਾ ਦੇ ਨਾਲ ਸੇਵਾ ਵੀ ਕਰਦੇ ਨੇ ਅਤੇ ਉਹਨਾਂ ਦੇ ਦੁੱਖ ਵੀ ਦੂਰ ਹੁੰਦੇ ਨੇ। ਤੇ ਇਸ ਵਾਸਤੇ ਸਾਰੀਆਂ ਸੰਗਤਾਂ ਨੂੰ ਬਾਬਾ ਵਡਭਾਗ ਸਿੰਘ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।